ਕੱਢ ਪੈਰ
ਕਰੋ ਚੈੱਕ।
ਆ ਸੀ ਇਹਦੇ ਕੋਲੇ।
ਉਤਰ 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 ਉਤਰ
ਗਾਂਡ ਤੇ ਮਾਰਾਂ ਕਿ ਫਿਰ ਕਰੇਗਾ।
ਉਤਰ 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 ਉਤਰ। ਲੈ ਜੀ, ਆ ਕਾਕੇ, ਆ
ਚਾਬੀ ਕਾ ਚਾਬੀ ਕੱਢ ਜੀ।
ਕੱਢ ਲਈ, ਕੱਢ ਲਈ ਚਾਬੀ, ਕੱਢ ਲਈ,
ਫੜ, ਮੋਬਾਈਲ ਵੀਡੀਓ ਬਣਾ।
ਆ ਖੋਲੀ।
ਇਹਨੂੰ ਪੰਜਾਂ ਮੁੱਕ ਚਾਬੀ ਕੱਢ ਲਈ।
ਕੱਢ ਲਈ, ਕੱਢ ਲਈ, ਕੱਢ ਲਈ।
ਲਓ ਜੀ,
ਮੈਂ ਗਾਂਡ ਤੇ ਮਾਰੂ ਤੈਨੂੰ, ਮੈਂ ਦੱਸਾਂ ਗੱਲ।
ਆਹ ਛੋਟੇ ਜਵਾਕਾਂ ਨੂੰ ਗਾਲਣ ਦਾ ਦੇਖੋ। ਇੱਧਰ ਕਰ ਲਾ, ਇੱਧਰ ਲਿਆਓ।
ਚੱਲ ਚੱਲ ਉਧਰ, ਉਧਰ ਚੱਲ, ਚੱਲ ਉਧਰ, ਚੱਲ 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 ਉਧਰ।
ਲਿਆ। ਇੱਧਰ ਲਿਆ, ਇੱਧਰ ਲਿਆ।
ਉਹ ਤੂੰ ਚੱਲ ਉਧਰ।
ਆਹ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੀਆਂ ਜਿਹੜੀਆਂ ਤਰੀਕਾਂ ਨੇ। ਸੀਰਾ ਬਾਈ, ਆ ਜਾਓ, ਮੁੰਡੇ ਨੂੰ ਕੌਣ ਬੋਲ।
ਆਜੋ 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 ਆਜੋ।
ਆ ਕੱਢ ਯਾਰ ਕੈਪਸੂਲ, ਭੈਣ ਦੀ ਬੁੰਡ ਮਾਰੀ।
ਭੱਜਿਆ ਮੈਂ ਇੱਕ ਹੋਰ ਕਰ ਤੂੰ।
ਭੈਣ ਦੀ ਜਵਾਨੀ ਨੂੰ ਇਹਨਾਂ ਨੇ ਬਰਬਾਦ ਕਰਤਾ। ਆਹ ਕੈਪਸੂਲ ਦੇਖੋ, ਟਰਮਾਡੋਲ। ਆਹ ਕਿਹੜੀ ਗੋਲੀ ਹੈ ਇਹ?
ਟਰਮਾਡੋਲੀਆ, ਟਰਮਾਡੋਲੀਆ।
ਆਹ ਟਰਮਾਡੋਲ ਗੋਲੀ ਦੇਖੋ।
ਖਾਲਸਾ ਜੀ, ਭਰਾਵਾ, ਇਹਨਾਂ ਹੁਣ ਰੱਖ ਲਓ ਪਏ ਰਹਿਣ ਦੇ।
ਅਸੀਂ ਭੈਣ ਦੀ
ਆਹ ਦੇਖੋ, ਆਹ ਦੇਖੋ, ਇਹ ਮੋਮੋ ਟੈਲ ਹੈ ਕਿ ਕਿਹੜੀ ਟੈਲ ਹੈ?
ਆ ਮੋਮੋ ਟੱਲ।
ਆਹ ਦੇਖੋ, ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ ਸਾਰੀ।
ਉਹ ਭਰਾਵਾ, ਖਾਣੇ ਆ ਤੂੰ
ਓਏ
ਦੇ ਹੋ।
ਇਧਰ ਥਾਪਾ ਦੇ ਆਪਣੇ ਖਾ ਲਾ ਭਰਾਵਾ,
ਖੜ ਜਾ, ਖੜ ਜਾ, ਖੜ ਜਾ। ਆ ਦੇ
ਬਾਈ ਆ ਵੀਡੀਓ ਬਣਾਈ, ਖੜ ਜਾ।
ਹੋਰ ਕਰੀਏ ਕੀ ਬਾਹਰ
ਆ ਵੀਡੀਓ ਬਣਾਈ, ਖੜ ਜਾ, ਖੜ ਜਾ ਇਹਨਾਂ।
ਵੀਡੀਓ ਬਣਾਈ, ਵੀਡੀਓ ਬਣਾਈ ਬਈ।
ਬਾਈ ਬਾਈ ਆ ਫੜੀ ਫੋਨ, ਆ ਫੋਨ ਫੜੀ।
ਖੜ ਜਾ, ਤੈਨੂੰ ਨਾਲ ਲਿਆਉਣੇ ਆ ਭੈਣ ਤੇ। ਫੜ, ਮਾਰਨਾ, ਮਾਰਨਾ, ਮਾਰਨਾ।
ਉਹ ਖਾਦਾ ਬਾਹਰ ਕੇ ਆ ਖਾਣ
ਇਹ ਆ ਟਰਮਾਡੋਲ।
ਇਹ ਖਾਣ ਵਾਸਤੇ ਆ।
ਖੜ ਜਾ ਯਾਰ, ਖੜ ਜਾ, ਖੜ ਜਾ, ਖੜ ਜਾ ਯਾਰ, ਖੜ ਜਾ ਯਾਰ, ਖੜ ਜਾ ਯਾਰ।
ਜਵਾਕ ਨਾਲੇ ਰੋਟੀ ਕਿੱਥੋਂ ਖਾਈਏ? ਖਾਲਸਾ ਜੀ, ਬਾਹਰ ਕੇ।
ਹਾਂ, ਰੋਟੀ ਰੋਟੀ ਭਲਾ ਗੋਲੀਆਂ ਖਾਦੇ ਵੱਜਦੀਆਂ ਯਾਰ।
ਆ ਜਵਾਕ ਮਾਰ ਕੇ ਖਾਣੇ।
ਆਹ ਟਰਮਾਡੋਲ ਦੇਖੋ, ਪੰਜਾਬ ਦੀ ਜਵਾਨੀ ਨੂੰ ਦੇਖੋ ਕਿਵੇਂ ਵਧਾਵਾ ਦੇ ਰਹੇ ਆ ਇਹ। ਆਹ ਟਰਮਾਡੋਲ ਆ ਗਈਆਂ। ਇਹ 'ਚ ਕੀ ਹੈ
ਫੜ ਕੇ ਰੱਖ ਨੂੰ, ਭੱਜਣ ਭੱਜਣ ਦੀ ਕੋਸ਼ਿਸ਼ ਕਰੀ ਉਹਦਾ ਹਿਸਾਬ ਲਾ ਲਿਓ।
ਬਾਈ? ਇੱਕ ਜਣੇ ਨੂੰ ਹੱਥ ਪਾਓ ਯਾਰ। ਆ ਆ ਗਏ ਸਿਗਨੇਚਰ ਕੈਪਸੂਲ,
ਬਾਈ ਇਹਨਾਂ ਨੂੰ ਭੱਜਣ ਨਹੀਂ ਦੇਣਾ ਹੈਗਾ।
ਯਾਰ, ਮੇਰੀ ਗੱਲ ਸੁਣੋ, ਮੈਂ ਇੱਕ ਗੱਲ ਕਹਿਣਾ, ਤੁਸੀਂ ਤੂੰ ਉਹ ਕਰ ਲੋ ਯਾਰ, ਮਾਰੋ ਤਾਂ ਨਾ।
ਮਾਰਾਂਗੇ।
ਮਾਰਾਂਗੇ, ਹੱਕਦਾਰ ਹੋ ਤੁਸੀਂ। ਆ ਤੁਸੀਂ ਆ ਤੇ ਤੇਰੇ ਇੱਕ ਵਜੇ ਤੁਸੀਂ ਜਵਾਕ ਮਾਰੀ ਜਾਂਦੇ ਹੋ।
ਇਹ ਖੜ ਜਾ।
ਨਹੀਂ ਤੂੰ ਆਂਦਾ ਕੋਈ ਨਾ ਜਵਾਕ ਨਹੀਂ ਕੋਈ ਨਹੀਂ ਸਾਡੇ ਕੋਲ ਜਾ ਰਿਹਾ
ਆਹ ਸਿਗਨੇਚਰ ਆ ਗਏ ਦੇਖੋ।
ਆ ਕੀ ਆ? ਆ ਕੀ ਆ?
ਇਹ ਇਹ ਸਿਗਨੇਚਰ
ਆਹ ਕੀ ਹੈਗਾ?
ਜੇ ਨਹੀਂ ਤੇ
ਆ, ਸਿਗਨੇਚਰ ਆ, ਸਿਗਨੇਚਰ
ਫੇਰ ਕੌਣ ਖਾਂਦਾ ਇਹ? ਇਹ ਤੂੰ ਕੱਲਾ ਖਾਏਂਗਾ ਇਹਨਾਂ ਨੂੰ?
ਇਹ ਤਾਂ ਅਸੀਂ ਵੀ ਖਾਂਦੇ ਆ, ਬੁੱਢੇ ਬੰਦੇ ਖਾਂਦੇ ਆ ਗਰੀਬ ਬੰਦੇ
ਆ, ਸਿਗਨੇਚਰ। ਓਏ ਇੰਨਾ ਤੂੰ ਕੱਲਾ ਖਾਨਾ, ਤੂੰ ਪੰਜਵੇਂ ਦਿਨ ਲਿਆ ਕੇ ਇਹ ਗੋਲੀਆਂ ਵੇਚਦਾ। ਮੈਨੂੰ ਬਾਰ-ਬਾਰ ਫੋਨ ਆ ਰਹੇ ਸੀ ਇਹਨਾਂ ਦੇ ਪਿੰਡੋਂ, ਇਹ ਜਵਾਕਾਂ ਨੂੰ ਲਿਆ ਲਿਆ ਸ਼ਰੇਆਮ ਵੇਚਦਾ ਯਾਰ। ਆਹ ਦੇਖੋ, ਆਹ ਦੇਖੋ, ਦੇਖੋ ਤੁਹਾਡੇ ਜਵਾਕਾਂ ਦੀਆਂ ਲਿਆ ਲਿਆ ਤੁਹਾਡੇ ਜਵਾਕਾਂ ਨੂੰ ਜ਼ਹਿਰ
ਆਹਾ
ਮਾੜੀ ਆ ਜਮਾਂ ਬਾਈ, ਆਹ ਭੁੱਖੇ ਮਰਦੇ, ਕੀ ਕਰੀਏ?
ਖਵਾਉਂਦਾ।
ਹੱਥ ਲੜ ਗਿਆ ਸੀ, ਲੱਤ ਗਲ ਗਈ ਸੀ।
ਓ ਯਾਰ ਜੇ ਭੁੱਖੇ ਮਰ
ਬਈ ਜਵਾਕ ਮਾਰਨੇ ਆ, ਜਵਾਕ ਮਾਰਨੇ ਆ।
ਨਹੀਂ, ਇੱਕ ਮਿੰਟ, ਮੇਰੀ ਬਾਂਹ ਹੱਥ ਮੈਂ ਭੱਜਦਾ ਨਹੀਂ ਯਾਰ।
ਹਾਂ,
ਭੱਜੇਗਾ ਤਾਂ ਕਿੱਧਰ? ਛੱਡਣੇ ਨਹੀਂ,
ਮੇਰੀ ਗੱਲ ਹੁਣ ਲੈ ਯਾਰ, ਤੂੰ ਗਾਂ ਤੇ ਦੇਖ, ਲੱਤ ਗਲ ਗਈ ਸੀ ਸਾਰੀ।
ਆ ਨੇੜੇ ਲਿਆ, ਨੇੜੇ ਲਿਆ। ਹਾਂ ਹਾਂ ਹਾਂ,
ਨਸ਼ਾ ਵੇਚਣਾ
ਤਾਈਓ ਤਾਂ ਗਲੀ ਪਈ ਆ।
ਓਏ ਆ ਮੇਰੇ ਤਾਂ ਬਾਹ ਕਰਦੇ ਆ।
ਸਬਜ਼ੀ ਲਾ ਲੈ ਯਾਰ, ਤੂੰ ਸਬਜ਼ੀ ਲੈ ਕੇ ਵੇਚ ਲੈ।
ਕਰਾਉਣਾ
ਆ ਪਿਆ ਤੇ ਹੋਰ ਦੱਸੋ।
ਨਾ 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 ਨਾ।
ਸਬਜ਼ੀ ਲਿਆ ਕੇ ਵੇਚਣਾ।
ਹੁਣ ਬਾਈ ਇੱਕ ਨੰਬਰ ਮੈਂ ਆ ਕਰੀ, ਫੋਨ ਕਰ, ਸੌ ਨੰਬਰ ਕਾਲ ਤੇ ਫੋਨ ਕਰ, ਸੌ ਨੰਬਰ ਤੇ ਕਾਲ ਕਰ।
ਓ ਯਾਰ, ਇੱਕ ਵਾਰ ਤਾਂ ਬੋਲਦੇ ਹੋ, ਬਖਸ਼ੀ ਦਿੰਦਾ ਹੁੰਦਾ ਤੁਸੀਂ ਕਹਿੰਦਾ ਆ ਲੋ।
ਮਿਹਨਤ ਕਰ ਲਓ, ਮਿਹਨਤ ਕਰ ਲਓ।
ਇਹ ਜਦੋਂ ਛੇ ਪਤਾ ਕੀ ਆ ਬਾਬਾ, ਜਦੋਂ ਸਾਲ ਭਰ ਅੰਦਰ ਲਾਇਆ ਆ, ਜਮਾ ਅਕਲਾ ਜੂ ਬਾਬਾ।
ਮਿਹਨਤ ਕਰ ਲਾਂਗੇ, ਤੂੰ ਮੁੜ ਕੇ ਉਹ ਨਹੀਂ ਕਰਦੇ। ਹੋਰ ਦੱਸ ਜਗਸੀਰ, ਜਗਸੀਰ, ਗੱਲ ਹੁਣ ਲੈ, ਮੇਰੀ ਗੱਲ ਹੁਣ ਆ ਪਏ।
ਮੈਂ ਤਾਂ ਕੋਈ ਸਮਝੌਤਾ ਨਹੀਂ ਬਾਬਾ, ਮੈਨੂੰ ਤਾਂ ਲੱਖਾਂ ਦਿੰਦੇ ਸੀ, ਮੈਂ ਤਾਂ ਉਦੋਂ ਨਹੀਂ ਵਿਕਿਆ, ਇਹ ਤਾਂ ਫੇਰ ਫੁੱਦੂ ਚੀਜ਼ਾਂ ਨੇ।
ਓ ਫਿਰ ਮੇਰੀ ਗੱਲ ਤਾਂ ਹੁਣ ਲੈ ਯਾਰ, ਕੋਈ ਉਹ ਨਹੀਂ ਕਰਦਾ ਮੈਂ।
ਹਾਂ, ਸੌ ਨੰਬਰ ਕਾਲ ਤੇ। ਹੈਲੋ।
ਹੱਥ ਬੰਨ ਕੇ ਬੇਨਤੀ ਆ, ਠੀਕ ਹੈ? ਫੜ ਬਈ, ਸਿੱਖ ਦੀ ਸਿੱਖ ਦਾ ਮਦਦ ਕਰਦੇ ਹੀ ਆ ਯਾਰ।
ਸਾਨੂੰ ਤੀਜੇ ਦਿਨ ਫੋਨ ਆ ਜਾਂਦਾ ਵੀ ਤੁਸੀਂ ਪੰਜਵੇਂ ਦਿਨ ਲੈ ਕੇ ਆਉਣੇ ਇੰਨਾ ਮਾਲ ਤੁਸੀਂ।
ਕੌਣ ਇਹ?